ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ 8ਵੀਂ ਦਾ ਪੰਜਾਬੀ ਦਾ ਪਾਠ ਨੰਬਰ 2 ਪੇਮੀ ਦੇ ਨਿਆਣੇ ਕਰਨ ਵਾਲੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਾਠ ਦਾ ਨਾਮ ਹੈਗਾ ਪੇਮੀ ਦੇ ਨਿਆਣੇ। ਇਹ ਲੇਖਕ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਨੇ ਲਿਖਿਆ ਹੋਇਆ। ਇਹਦੇ ਲੇਖਕ ਨੇ। ਪਹਿਲਾ ਹੈਗਾ ਬੱਚਿਓ ਪ੍ਰਸ਼ਨ ਉੱਤਰ ਨੇ। ਲੇਖਕ ਅਤੇ ਉਸਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਦੀ ਜਾਣਾ ਪੈਂਦਾ ਸੀ ਅਤੇ ਕਿਉਂ? ਉੱਤਰ ਹੈ, ਲੇਖਕ ਅਤੇ ਉਸਦੀ ਭੈਣ ਨੂੰ ਹਰ ਰੋਜ਼ ਇੱਕ ਵਾਰੀ ਡਰਾਉਣੀ ਜਰਨੈਲੀ ਸੜਕ ਪਾਰ ਕਰਕੇ ਬਾਪੂ ਅਤੇ ਕਾਮੇ ਨੂੰ ਰੋਟੀ ਫੜਾਉਣ ਲਈ ਖੇਤ ਵਿੱਚ ਜਾਣਾ ਪੈਂਦਾ ਸੀ। ਅਗਲਾ ਪ੍ਰਸ਼ਨ ਹੈ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਇਸ ਦਾ ਉੱਤਰ ਹੈ, ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੇ ਜਾਂਗਲੀਆਂ, ਪਠਾਨਾਂ, ਰਾਸ਼ੀਆਂ ਅਤੇ ਹੋਰਨਾਂ ਪਰਦੇਸੀਆਂ ਦਾ ਕਾਫੀ ਲਾਂਘਾ ਹੁੰਦਾ ਸੀ ਅਤੇ ਉਹਨਾਂ ਨੂੰ ਰਾਸ਼ੀਆਂ ਤੋਂ ਡਰ ਆਉਂਦਾ ਸੀ, ਰਾਸ਼ੀਆਂ ਤੋਂ ਡਰ ਆਉਂਦਾ ਰਹਿੰਦਾ ਸੀ। ਅਗਲਾ ਪ੍ਰਸ਼ਨ ਹੈ, ਲੇਖਕ ਕਿਹੜੀਆਂ ਗੱਲਾਂ ਨੂੰ ਨਰਕ ਅਤੇ ਕਿਹੜੀਆਂ ਗੱਲਾਂ ਨੂੰ ਸਵਰਗ ਆਖਦਾ ਸੀ? ਇਸ ਦਾ ਉੱਤਰ ਆਣਾ ਹੈ, ਲੇਖਕ ਖੇਡ ਨੂੰ ਸੁਰਗ ਆਖਦਾ ਸੀ। ਸਭ ਤੋਂ ਵੱਡਾ ਨਰਕ ਉਹਨਾਂ ਲਈ ਮਦਰਸਾ ਸਕੂਲ ਸੀ। ਭਾਵੇਂ ਉਹ ਖੇਤ ਉਹਨਾਂ ਲਈ ਸੁਰਗ ਸੀ, ਪਰ ਉਹ ਖੇਤ ਰੋਟੀ ਲੈ ਕੇ ਜਾਣ ਵਾਲੀ, ਦੇਣ ਜਾਣ ਵਾਲੀ ਉਹਨਾਂ ਨੂੰ ਨਰਕ ਵਿੱਚੋਂ ਲੰਘਣਾ ਪੈਂਦਾ ਸੀ। ਅਗਲਾ ਪ੍ਰਸ਼ਨ ਹੈ, ਲੇਖਕ ਅਤੇ ਉਸਦੀ ਭੈਣ ਨੂੰ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਕਿਹੜਾ ਤਰੀਕਾ ਸੋਚਿਆ? ਇਹਦਾ ਉੱਤਰ ਆਣਾ ਹੈ, ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਪਹਿਲਾਂ ਕਹਾਣੀ ਸੁਣਾਉਣ ਅਤੇ ਫਿਰ ਵਾਹਿਗੁਰੂ ਦੇ ਨਾਮ ਦਾ ਸਹਾਰਾ ਲੈਣ ਦਾ ਤਰੀਕਾ ਸੋਚਿਆ।
ਅਗਲਾ ਪ੍ਰਸ਼ਨ ਹੈ, ਭੈਣ ਭਰਾ ਸੜਕ ਪਾਰ ਕਰਨ ਵਿੱਚ ਕਿਵੇਂ ਸਫਲ ਹੋਏ? ਅੰਤ ਜਦੋਂ ਭੈਣ ਭਰਾ ਦੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਦੇ ਸਾਰੇ ਤਰੀਕੇ ਫੇਲ੍ਹ ਹੋ ਗਏ ਤਾਂ ਉਹ ਆਪਣੀ ਮਾਂ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰਨ ਲੱਗ ਪਏ ਅਤੇ ਸਫਲ ਹੋ ਗਏ। ਅੱਗੇ ਆ ਬੱਚਿਓ, ਔਖੇ ਸ਼ਬਦਾਂ ਦੇ ਅਰਥ। ਵੀਰ, ਵੀਰ ਦਾ ਹੈਗਾ ਵੀਰ ਭਰਾ। ਭੈ ਸਾਗਰ, ਭਵ ਸਾਗਰ, ਸੰਸਾਰ। ਮਦਰਸਾ, ਸਕੂਲ ਜਾਂ ਪਾਠਸ਼ਾਲਾ। ਕਰਾਰ, ਇਕਰਾਰ, ਕੌਲ, ਪ੍ਰਣ, ਵਚਨ। ਠੰਠ ਭਰ ਕੇ, ਡੋਰ ਭੋਰ ਕੇ, ਡਰ ਕੇ। ਘੁਮਾਊਕੂ, ਘੁਮਾਕੂ, ਅੱਠ ਕਲਾਲ ਥਾਂ। ਬੇਕਰਾਰ, ਬੇਚੈਨ, ਵਿਆਕੁਲ। ਅੱਗੇ ਹੈਗਾ ਬੱਚਿਓ, ਵਾਕਾਂ ਵਿੱਚ ਵਰਤੋਂ। ਪਹਿਲਾ ਹੈ ਮੁਸ਼ਕਲ ਘਾਟੀ। ਪਹਿਲਾ ਵਾਕ ਹੈ ਮੁਸ਼ਕਲ ਘਾਟੀ, ਔਖਾ ਕੰਮ। ਭੈਣ ਭਰਾ ਨੂੰ ਡਰਾਉਣੀ ਜਰਨੈਲੀ ਸੜਕ ਨੂੰ ਪਾਰ ਕਰਨਾ ਇੱਕ ਮੁਸ਼ਕਲ ਘਾਟੀ ਪ੍ਰਤੀਤ ਹੁੰਦਾ ਸੀ। ਸ਼ਰਨ, ਆਸਰਾ। ਗੁਰੂ ਘਰ ਵਿੱਚ ਹਰ ਇੱਕ ਨੂੰ ਸ਼ਰਨ ਮਿਲਦੀ ਹੈ। ਮੰਤਵ, ਉਦੇਸ਼। ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਮੰਤਵ ਦੇਸ਼ ਆਜ਼ਾਦ ਕਰਾਉਣਾ ਸੀ। ਰੁਝੇਵੇਂ, ਕੰਮ। ਬੰਦਾ ਮੁੱਕ ਜਾਂਦਾ ਪਰ ਉਸ ਦੇ ਰੁਝੇਵੇਂ ਨਹੀਂ ਮੁੱਕਦੇ। ਗੁਸਤਾਖੀ, ਸ਼ਰਾਰਤ। ਮੋਹਨ ਨੇ ਸਕੂਲ ਵਿੱਚ ਅਨੁਸ਼ਾਸਨ ਤੋੜਨ ਦੀ ਗੁਸਤਾਖੀ ਕੀਤੀ ਤਾਂ ਉਸ ਨੂੰ ਅਧਿਆਪਕ ਵੱਲੋਂ ਸਜ਼ਾ ਮਿਲੀ। ਦਿਲਾਸਾ, ਧੀਰਜ। ਹਾਰ ਚੁੱਕੇ ਵਿਅਕਤੀ ਨੂੰ ਵੀ ਦਿਲਾਸਾ ਮਿਲਣ 'ਤੇ ਮਿਹਨਤ ਕਰਨ ਦੀ ਪ੍ਰੇਰਨਾ ਮਿਲਦੀ ਹੈ। ਠੰਠ ਭਰ ਕੇ, ਡਰ ਕੇ। ਰਾਸ਼ੇ ਵਰਗਾ ਆਦਮੀ ਦੇਖ ਕੇ ਭੈਣ ਭਰਾ ਠੰਠ ਭਰ ਕੇ ਖਲੋ ਗਏ।
ਅਗਲਾ ਹੈ ਘਾਤ ਲਾਈ ਖਲੋਤਾ, ਹਮਲਾ ਕਰਨ ਲਈ ਓਹਲੇ ਵਿੱਚ ਬੈਠਾ। ਪੁਲਿਸ ਚੋਰ ਨੂੰ ਫੜਨ ਲਈ ਘਾਤ ਲਾਈ ਬੈਠੀ ਸੀ। ਤਾਂ ਬੱਚਿਓ, ਇਹ ਸੀ ਤੁਹਾਡਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਕਲਾਸ 8ਵੀਂ ਦਾ ਪੰਜਾਬੀ ਦਾ ਲੈਸਨ ਨੰਬਰ 2, ਪੇਮੀ ਦੇ ਨਿਆਣੇ ਦੇ ਪ੍ਰਸ਼ਨ ਉੱਤਰ, ਵਾਕਾਂ ਵਿੱਚ ਵਰਤੋਂ ਤੇ ਔਖੇ ਸ਼ਬਦ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।